ਨੰਬਰ ਆ, ਪਹਿਲੇ ਨਵਾਂ, ਨਗਦ ਕੈਸ਼ ਦਾ।
ਅੱਛਾ, ਪਹਿਲੇ ਨੌਵਾਂ, PB 46 Tarn Taran ਦਾ ਨੰਬਰ ਹੈ, ਨਗਦ ਕੈਸ਼ ਹੈ, ਫਸਟ ਪਾਰਟੀ ਦੇ ਨਾਮ ਹੈ, ਹਨਾ?
ਹਾਂ ਨਾ।
ਪੰਜਾਬ ਦਾ ਨੰਬਰ ਹੈ। ਓਕੇ, ਤੇ ਲੈ ਵੀਰੇ, ਇੰਜਨ ਦਿਖਾ ਦੀ ਕਰਾ ਪੂਰਾ। ਤੇ ਉਸਤਾਦ, ਕੋਈ ਕੰਪਲੇਂਟ ਤਾਂ ਨਹੀਂ ਕੀ?
ਜਮ ਬਿਲਕੁਲ ਵੀ।
ਓਕੇ ਸਾਰਾ।
ਹਾਂ।
ਤੁਹਾਨੂੰ ਕੰਡੀਸ਼ਨ ਦਿਖਾਉਣੀ ਹੈ ਟਰੈਕਟਰ ਦੀ, ਹਨਾ? ਤੇ ਪਹਿਲਾਂ ਤਾਂ ਇੰਜਨ ਤੇ ਮਾਰੀ ਧਰਮੇ ਕੈਮਰਾ। ਸੱਜਣੋ, ਜਿੰਨਾ ਵੀ ਟਰੈਕਟਰ ਆ ਬਈ, ਸਾਰੇ ਓਰੀਜਨਲ ਹੈ।
A to Z ਜੀ।
ਓਕੇ, ਕਲਮ ਵੀ ਨਹੀਂ ਲੱਗੀ ਹੋਈ ਕਿਤੇ, ਹਨਾ?
ਕਿਤੇ ਵੀ ਨਹੀਂ।
ਓਕੇ, ਤੇ ਮਿੱਤਰ ਪਿਆਰਿਓ, ਬਿਲਕੁਲ ਟਾਇਰ ਨਾਲ ਦੀ ਨੇ ਵੀਰੇ?
ਹਾਂ ਹਾਂ, ਚੌਕੜਾ ਨਾਲ ਦਾ।
ਹਨਾ? ਤੇ ਸੱਜਣੋ, ਘੈਂਟ ਗੱਲਬਾਤ ਹੈ ਵੀ ਕਾਗਜ਼ ਨਹੀਂ ਵੀ ਹਲੇ ਤੱਕ ਪਾਈਪਾਂ ਤੋਂ ਉਤਰੇ ਹੋਏ ਤੇ ਉਹ ਸਾਰੇ ਟਰੈਕਟਰ ਓਰੀਜਨਲ ਹੈ। ਤੇ ਦਿਖਾ ਦੀ ਧਰਮੇ, ਇੰਜਨ ਉਂਜਨ ਬਿਲਕੁਲ ਲਿਸਕਾ ਮਾਰਦਾ ਸੱਜਣੋ। ਬਈ ਇਹ ਕਿੰਨੇ ਘੰਟੇ ਚੱਲਿਆ ਹੋ ਸਕਦਾ?
ਇਹ 950 ਘੰਟਾ ਚੱਲਿਆ ਹੋਇਆ ਜੀ।
ਟੋਟਲੀ?
ਜਮਾ ਆ ਟਾਇਰ ਟੂਰ ਨਾਲ ਦੇ ਆ ਸਭ ਕੁਝ ਚੌਕੜਾ।
ਅੱਛਾ, ਟਾਇਰ ਨਾਲੇ ਨੇ, ਚੌਕੜਾ ਨਾਲ ਦਾ।
ਹੂੰ। ਝੋਟੇ ਗੇਅਰ ਵਾਲਾ ਕਹਿੰਦਾ ਜਿਹਨੂੰ।
ਲੈ ਮਿੱਤਰੋ, 950 ਘੰਟਾ ਗਿਆ ਬਾਈ ਨੇ ਤੇ ਝੋਟੇ ਗੇਅਰ ਦੇ ਵਿੱਚ ਆ ਜਾਂਦਾ ਇਹ, ਹਨਾ?
ਹੂੰ। ਹਾਂਜੀ। ਇਹ ਜਮਾ ਜਾਇਜ਼ 80,000 ਰੁਪਏ ਮੰਗ, 7 ਲੱਖ।
7,80,000 ਦਾ। ਲੈ ਮਿੱਤਰੋ, 7,80,000 ਦੇ ਵਿੱਚ ਮਾਲਕ ਬਣ ਸਕਦੇ ਹੋ। ਤੇ ਧਰਮੇ ਪਿੱਛੋਂ ਵੀ ਕੰਡੀਸ਼ਨ ਤੇ ਦਿਖਾ ਦੀ ਸਾਰੇ ਟਰੈਕਟਰਾਂ ਦੀ ਸੱਜਣੋ।
ਫੈਬਰੀ ਸੱਤ ਸੱਤ ਲੱਗੀ ਹੋਈ ਆ ਪੂਰੀ ਵਧੀਆ ਜਮਾ ਨਵੀਂ ਵੀ।
ਹਾਂ, ਛਾਤਰੀ ਚੰਗੀ ਲੱਗੀ ਹੋਈ ਹੈ ਵੀ ਬਹੁਤ ਸੋਹਣੀ ਕੰਡੀਸ਼ਨ ਦੇ ਟਰੈਕਟਰ ਨੇ ਸੱਜਣੋ, ਸਾਰੀ ਪੰਜਾਬ ਨੰਬਰ ਨੇ। ਤੁਹਾਨੂੰ ਪਿੱਛੋਂ ਵੀ ਸਾਰਿਆਂ ਦੀ ਕੰਡੀਸ਼ਨ ਦਿਖਾ ਦਿੰਨੇ ਆ। ਇਹ ਹੈਗਾ 969 ਤੇ ਆ ਖੜਾ ਫਾਰਮ ਟਰੈਕ 6055, ਹਨਾ ਜੀ?
ਹੂੰ। ਹਾਂਜੀ।
ਤੇ ਲੈ ਮਿੱਤਰੋ, ਬੜੇ ਸੋਹਣੇ ਸੋਹਣੇ ਟਰੈਕਟਰ ਹੁੰਦੇ ਆ ਇਸ ਭਰਾ ਲਵੇ। ਜਿਹੜੇ ਵੀ ਭਰਾ ਨੇ ਜਿਹੜਾ ਵੀ ਟਰੈਕਟਰ ਲੈਣਾ ਤਾਂ ਸੋਮਵਾਰ ਨੂੰ ਬਾਈ ਉਰੀ ਹੁੰਦੇ ਨੇ ਜੀ। ਕੀ ਹਾਲ ਚਾਲ ਨੇ ਮਿੱਤਰ ਪਿਆਰਿਓ? ਮੈਂ ਤੁਹਾਡਾ ਵੀਰ Bhatti Kumbherwalia. ਸੱਜਣੋ, ਸ਼ਹਿਰ ਬਰਨਾਲੇ ਟਰੈਕਟਰ ਮੰਡੀ ਦੇ ਵਿੱਚ ਆ ਗਏ ਅੱਜ ਫੇਰ ਆਪਾਂ ਦੁਬਾਰੇ ਸਾਡੇ ਭਰਾ ਗੁਲਾਬ ਲਵੇ। ਉਮਰ ਦਾ ਬੇਸ਼ੱਕ ਛੋਟਾ, ਚੰਗੇ ਟਰੈਕਟਰ ਖਰੀਦਦਾ, ਉੱਚੇ ਮਾਡਲ ਹੁੰਦੇ ਆ, ਜਾਇਜ਼ ਰੇਟਾਂ ਦੇ ਵਿੱਚ ਦੇ ਦਿੰਦੇ ਆ। ਅੱਜ ਕਿੰਨੇ ਟਰੈਕਟਰ ਲੈ ਕੇ ਆਇਆ, ਕੀ ਰੇਟ ਦੇ ਵਿੱਚ ਮਿਲ ਜਾਣਗੇ, ਸਾਰਾ ਕੁਝ ਦੱਸ ਦਾਂਗੇ। ਬਾਕੀ ਗੱਲ ਕਰ ਲੈਂਦੇ ਹਾਂ ਗੁਲਾਬ ਨਾਲ। ਕੀ ਹਾਲ ਨੇ ਗੁਲਾਬ, ਕਿਵੇਂ ਹੋ?
ਵਧੀਆ ਬਾਈ ਜੀ, ਪੂਰੇ ਵਧੀਆ ਬਾਈ।
ਠੀਕ ਹੋ? ਅੱਜ ਕਿੰਨੇ ਟਰੈਕਟਰ ਲੈ ਕੇ ਆਏ ਟੋਟਲ?
ਅੱਜ ਆਪਣੇ ਕੋਲ ਪੰਜ ਟਰੈਕਟਰ ਆ ਜੀ।
ਪੰਜ ਟਰੈਕਟਰ ਨੇ।
ਹਾਂਜੀ।
ਕਿੰਨੇ ਕੁ ਰੇਟ ਤੋਂ ਲੈ ਕੇ ਕਿੰਨੇ ਕੁ ਰੇਟ ਤੱਕ ਨੇ?
ਆਪਣੇ ਕੋਲ 5-5 ਲੱਖ ਤੋਂ ਲੈ ਕੇ 7 ਲੱਖ, 8 ਲੱਖ ਤੱਕ ਨੇ।
5 ਲੱਖ ਤੋਂ ਲੈ ਕੇ 8 ਲੱਖ ਤੱਕ। ਤੇ ਜੇਕਰ ਇਹ ਜੌਂਡੀਅਰ ਦੀ ਗੱਲ ਕਰੀਏ, ਕਿੰਨਾ ਮਾਡਲ ਹੈ ਇਹ?
ਇਹ 16 ਮਾਡਲ ਆ ਜੀ।
ਸੱਜਣੋ, 2016 ਮਾਡਲ ਹੈ। ਤੇ ਦੱਸੀ ਵੀਰੇ ਇਹਦੇ ਬਾਰੇ ਖੁੱਲ੍ਹ ਕੇ, ਕਿੱਥੋਂ ਦਾ ਨੰਬਰ ਆ, ਕੀ ਗੱਲਾਂ ਬਾਤਾਂ ਨੇ?
ਇਹਦਾ PB 46 number ਆ, ਪਹਿਲੇ ਨਵਾਂ, ਨਗਦ ਕੈਸ਼ ਦਾ।
ਅੱਛਾ, ਪਹਿਲੇ ਨੌਵਾਂ, PB 46 Tarn Taran ਦਾ ਨੰਬਰ ਹੈ, ਨਗਦ ਕੈਸ਼ ਹੈ, ਫਸਟ ਪਾਰਟੀ ਦੇ ਨਾਮ ਹੈ, ਹਨਾ?
ਹਾਂ ਨਾ। ਹਾਂ।
ਪੰਜਾਬ ਦਾ ਨੰਬਰ ਹੈ। ਓਕੇ, ਤੇ ਲੈ ਵੀਰੇ, ਇੰਜਨ ਦਿਖਾ ਦੀ ਕਰਾ ਪੂਰਾ। ਤੇ ਉਸਤਾਦ, ਕੋਈ ਕੰਪਲੇਂਟ ਤਾਂ ਨਹੀਂ ਕੀ?
ਜਮ ਬਿਲਕੁਲ ਵੀ।
ਓਕੇ ਸਾਰਾ।
ਹਾਂ, ਜਮਾ A to Z।
Okay, ਲੈ ਮਿੱਤਰ ਪਿਆਰਿਓ, 2016 ਮਾਡਲ ਆ ਬਈ। ਜਿਹਦੇ ਰੇਟ ਦੀ ਗੱਲ ਕਰੀਏ, 5310 ਹੈ ਨਾ ਇਹ?
ਹਾਂਜੀ।
ਤੇ ਕਿੰਨੇ ਚ ਦੇ ਦਾਂਗੇ ਆਪਾਂ?
ਇਹ ਜਮਾ ਸਹੀ ਸਹੀ 6,30,000 ਚ ਦੇਵਾਂਗੇ ਜੀ।
6 ਲੱਖ 30 ਦਾ ਮਤਲਬ ਆਪਾਂ ਦੇ ਦਾਂਗੇ।
ਹੂੰ।
ਕੋਈ ਇਹਦੇ ਵਿੱਚ ਡਿਸਕਾਊਂਟ ਵਗੈਰਾ ਕਿੰਨਾ ਕੁ?
ਬਸ 6.5 ਲੱਖ ਮੁੱਲ।
ਮਾਨ ਤਾਂ ਨਹੀਂ ਹੋਊਗਾ?
ਹਾਂ, 6.5 ਲੱਖ ਮੁੱਲ ਹੈ ਇਹਦਾ ਜੀ।
6.5 ਲੱਖ ਮੁੱਲ ਹੈ। ਤੇ ਲੈ ਮਿੱਤਰ ਪਿਆਰਿਓ, ਜਿਹੜੇ ਭਰਾ ਨੇ ਜੌਂਡੀਅਰ ਲੈਣਾ ਨਾ, ਕੰਟੈਕਟ ਕਰ ਲਿਓ ਬਾਈ ਦੇ ਨਾਲ, ਤੁਹਾਡਾ ਬਣਦਾ ਮਾਨ ਤਾਨ ਹੋਊਗਾ ਲਗਭਗ।
ਹੂੰ।
ਤੇ ਇਸ ਤੋਂ ਇਲਾਵਾ ਵੀਰੇ ਜਿਹੜਾ ਖੜਾ?
850 ਆ ਗਿਆ ਜੀ, 22 ਮਾਡਲ ਆ।
ਅੱਛਾ ਜੀ, 2022 ਮਾਡਲ ਹੈ।
ਹਾਂ।
ਤੇ ਰੇਟ ਹੈਗਾ ਇਹਦਾ 7,95,000।
7,95,000।
ਇਹ ਕਿੰਨੇ ਘੰਟੇ ਚੱਲਿਆ ਹੋਊਗਾ?
170 ਘੰਟੇ ਚੱਲਿਆ ਹੋਇਆ ਜੀ।
ਸਿਰਫ?
ਹਾਂਜੀ।
ਸੱਜਣੋ, 170 ਘੰਟੇ ਚੱਲਿਆ ਹੋਇਆ। ਤੁਹਾਨੂੰ ਕੰਡੀਸ਼ਨ ਦਿਖਾਉਣੀ ਹੈ ਟਰੈਕਟਰ ਦੀ, ਹਨਾ? ਤੇ ਪਹਿਲਾਂ ਤਾਂ ਇੰਜਨ ਤੇ ਮਾਰੀ ਧਰਮੇ ਕੈਮਰਾ। ਸੱਜਣੋ, ਜਿੰਨਾ ਵੀ ਟਰੈਕਟਰ ਆ ਬਾਈ, ਸਾਰੇ ਓਰੀਜਨਲ ਹੈ?
A to Z ਜੀ।
ਓਕੇ, ਕਲਮ ਵੀ ਨਹੀਂ ਲੱਗੀ ਹੋਈ ਕਿਤੇ, ਹਨਾ?
ਕਿਤੇ ਵੀ ਨਹੀਂ।
ਓਕੇ, ਤੇ ਮਿੱਤਰ ਪਿਆਰਿਓ, ਬਿਲਕੁਲ ਟਾਇਰ ਨਾਲ ਦੀ ਨੇ ਵੀਰੇ?
ਹਾਂ ਹਾਂ, ਚੌਕੜਾ ਨਾਲ ਦਾ।
ਹਨਾ? ਤੇ ਸੱਜਣੋ, ਘੈਂਟ ਗੱਲਬਾਤ ਆ ਵੀ ਕਾਗਜ਼ ਨਹੀਂ ਵੀ ਹਲੇ ਤੱਕ ਪਾਈਪਾਂ ਤੋਂ ਉਤਰੇ ਹੋਏ। ਤੇ ਆਹ ਦੇਖੋ, MRF ਤੁਹਾਨੂੰ ਦਿਖਾਉਣੇ, ਹਲੇ ਤੱਕ ਲੌਕ ਵੀ ਨਹੀਂ ਝੜੇ ਹੋਏ, ਸਿਰਫ 170 ਘੰਟੇ ਚੱਲਿਆ ਹੋਇਆ। ਤੇ ਵੀਰੇ, ਇਹਦੇ ਵਿੱਚੋਂ ਆਪਾਂ ਕਿੰਨਾ ਕੁ ਬਣਦਾ ਮਾਨਤਾਨ ਕਰ ਦਾਂਗੇ?
ਇਹ ਆਪਾਂ 7,80,000 ਦਾ ਦੇਵਾਂਗੇ ਯਾਰ। ਜਿਹੇ ਜਿਹੇ ਬੰਦੇ ਕੋਈ ਆਪਣੇ ਕੋਲ ਆਊਗਾ, ਉਹ ਨਵਾਂ ਕਢਾਉਣ ਦੇ ਮੰਨ ਕੇ ਆਵੇ ਕਿ ਨਵਾਂ ਲੈ ਕੇ ਜਾਂਦਾ ਮੈਂ।
ਹਾਂ, ਮਤਲਬ ਕਿਉਂਕਿ ਕਾਰਨ ਇਹ ਹੈ, ਹਾਰ ਪਾਉਣ ਦੀ ਲੋੜ ਵੀ ਨਹੀਂ, ਕੰਡੀਸ਼ਨ ਤਾਂ ਹੈਗੀ ਨਵਾਂ, 170 ਘੰਟੇ ਚੱਲਿਆ ਹੋਇਆ। ਤੇ ਮਿੱਤਰ ਪਿਆਰਿਓ, ਇਹ ਮੰਨਿਓ ਵੀ ਬਿਲਕੁਲ ਨਵਾਂ ਟਰੈਕਟਰ ਲਿਆਂਦਾ, ਹਨਾ?
ਜੇ ਕਿਸੇ ਨੇ ਲੋਨ ਕਰਾਉਣਾ, ਆਪਾਂ ਲੋਨ ਵੀ ਕਰਾ ਦਾਂਗੇ।
ਅਸਲ ਲੋਨ ਵੀ ਹੋ ਜੂ। ਲੋਨ ਕਿੰਨੇ ਮਾਡਲ ਤੋਂ ਉੱਪਰ ਕਰਵਾ ਦਿੰਦੇ ਹੁੰਦੇ ਹੋ ਬਾਈ?
ਸਾਰੇ ਟਰੈਕਟਰਾਂ ਤੇ। ਇਹ 10 ਤੋਂ ਉੱਤੇ ਹੁੰਦਾ ਆਪਣੇ ਕੋਲ, 10 ਤੋਂ ਉੱਤੇ ਹੀ ਹੁੰਦੇ ਆ ਟਰੈਕਟਰ ਸਾਰੇ।
ਓਕੇ, 10 ਮਾਡਲ ਤੋਂ ਉੱਪਰ ਹੀ ਹੁੰਦੇ ਆਪਣੇ ਲਵੇ। ਤੇ ਜੇ ਇਹਦੇ ਰੇਟ ਦੀ ਗੱਲ ਕਰੀਏ, ਕਿੰਨੇ ਦਾ ਦਵਾਂਗੇ ਜਾਇਜ਼ ਜਾਇਜ਼?
ਇਹ ਬਸ ਜਮਾ ਜਾਇਜ਼ ਜਾਇਜ਼ 70,000 ਦਾ ਦੇਵਾਂਗੇ, 7 ਲੱਖ ਜੀ।
7,70,000 ਦਾ। ਤੇ ਇਹਦੇ ਉੱਪਰ ਜੇ ਕਿਸੇ ਭਰਾ ਨੇ ਲੋਨ ਕਰਾਉਣਾ ਹੋਵੇ, ਉਹ ਕਿੰਨੇ ਕੁ ਦਾ ਹੋ ਜੂ?
ਇਹ 6.5 ਲੱਖ ਰੁਪਏ ਤੱਕ ਲੋਨ ਹੋ ਜਾਂਦਾ।
ਮਤਲਬ ਲੱਖ ਕੁ ਰੁਪਏ ਦੇ ਕੇ ਟਰੈਕਟਰ ਦਾ ਮਾਲਕ ਬਣ ਜੂ।
ਹਾਂਜੀ।
ਲੈ ਮਿੱਤਰੋ, ਲੱਖ ਕੁ ਰੁਪਈਆ ਡਾਊਨ ਪੇਮੈਂਟ ਭਰ ਕੇ ਨਾ ਤੁਸੀਂ ਇਹ ਟਰੈਕਟਰ ਵੀ ਲੈ ਸਕਦੇ ਹੋ, ਬਿਲਕੁਲ ਨਵਾਂ। ਤੇ ਉਹ ਤੋਂ ਇਲਾਵਾ ਵੀਰੇ, ਜਿਹੜਾ ਆ ਖੜਾ ਫਾਰਮ ਟਰੈਕ 6055, ਇਹ ਕਿੰਨਾ ਮਾਡਲ ਹੈ?
6055 ਵੀਰੇ। ਇਹ 18 ਮਾਡਲ ਆ ਜੀ।
2018 ਮਾਡਲ ਹੈ ਸੱਜਣੋ। ਤੇ ਬਈ ਸਾਰੇ ਓਰੀਜਨਲ ਹੈ ਟਰੈਕਟਰ ਇਹ?
A to Z।
ਲੈ ਮਿੱਤਰੋ, ਸਾਰੇ ਟਰੈਕਟਰ ਓਰੀਜਨਲ ਹੈ। ਤੇ ਦਿਖਾ ਦੀ ਧਰਮੇ, ਇੰਜਨ ਉਂਜਨ ਬਿਲਕੁਲ ਲਿਸਕਾ ਮਾਰਦਾ ਸੱਜਣੋ। ਬਈ ਇਹ ਕਿੰਨੇ ਘੰਟੇ ਚੱਲਿਆ ਹੋ ਸਕਦਾ ਟੋਟਲੀ?
ਇਹ 950 ਘੰਟਾ ਚੱਲਿਆ ਹੋਇਆ ਜੀ ਜਮਾ। ਆ ਟਾਇਰ ਟੂਰ ਨਾਲ ਦੇ ਆ ਸਭ ਕੁਝ ਚੌਕੜਾ।
ਅੱਛਾ, ਟਾਇਰ ਨਾਲੇ ਨੇ, ਚੌਕੜਾ ਨਾਲ ਦਾ। ਲੈ ਮਿੱਤਰੋ, 950 ਘੰਟਾ ਗਿਆ ਬਾਈ ਨੇ।
ਝੋਟੇ ਗੇਅਰ ਵਾਲਾ ਕਹਿੰਦਾ ਜਿਹਨੂੰ।
ਤੇ ਝੋਟੇ ਗੇਅਰ ਦੇ ਵਿੱਚ ਆ ਜਾਂਦਾ ਇਹ, ਹਨਾ?
ਹਾਂਜੀ।
ਤੇ ਹੁਣ ਇਹ ਵੀ ਦੱਸ ਦੇ, ਕਈ ਭਰਾਵਾਂ ਨੂੰ ਇਹ ਨਹੀਂ ਪਤਾ ਹੋਣਾ ਵੀ ਝੋਟੇ ਗੇਅਰ ਦਾ ਮਤਲਬ ਕੀ ਹੁੰਦਾ।
ਇਹ ਚਾਰ ਸਪੀਡਾਂ 'ਚ ਹੋ ਜਾਂਦਾ ਝੋਟੇ ਗੇਅਰ ਨਾਲ ਜੀ।
ਹਾਂ, ਮਰਜ਼ੀ ਨਾਲ ਮਤਲਬ ਜਿੰਨਾ ਵੀ ਤੋਰ ਸਕਦੇ ਉਨਾ ਹੀ ਤੁਰ ਪੂ ਸੱਜਣੋ।
ਹਾਂ।
ਤੇ ਕਰ ਲਿਓ ਸੰਪਰਕ ਜੇ ਕਿਸੇ ਭਰਾ ਨੇ ਟਰੈਕਟਰ ਜਿਹੜਾ ਵੀ ਲੈਣਾ ਨਾ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, 2018 ਮਾਡਲ ਹੈ। ਤੇ ਉਸਤਾਦ ਜੀ, ਇਹਦੇ ਰੇਟ ਦੀ ਗੱਲ ਕਰੀਏ, ਕਿੰਨੇ ਦਾ ਦੇ ਦਈਏ?
6.5 ਲੱਖ ਰੁਪਏ ਇਹਦੇ ਮੁੱਲ ਕਰਦੇ ਆ ਜੀ ਇਹਦਾ ਆਪਾਂ।
6.5 ਲੱਖ ਰੁਪਇਆ।
ਹਾਂਜੀ।
ਡਿਸਕਾਊਂਟ ਕਿੰਨਾ ਕੁ ਹੋ ਜੂ?
ਡਿਸਕਾਊਂਟ ਕਰ ਦਾਂਗੇ ਆਪਾਂ, 6,30,000 ਦਾ ਦੇ ਦਾਂਗੇ।
6,30,000 ਦਾ ਸੱਜਣੋ, 6 ਲੱਖ 6.25 ਦੇ ਵਿੱਚ ਮਿਲ ਜੂ ਯਾਰ, ਸੰਪਰਕ ਕਰ ਲਿਓ। ਤੇ ਬਾਕੀ ਤੁਸੀਂ ਦੱਸ ਦਿਓ ਵੀ ਕਿਹੜੇ ਬਾਈ ਦੀ ਵੀਡੀਓ ਦੇਖੀ ਹੈ, ਤੁਹਾਡਾ ਬਣਦਾ ਫੁੱਲ ਮਾਨਤਾਨ ਹੋ ਜੂ। ਤੇ ਇਹ ਤੋਂ ਇਲਾਵਾ ਵੀਰੇ, ਜਿਹੜਾ ਆ ਖੜਾ ਇੱਧਰ 969, ਸੱਜਣੋ, ਪਹਿਲਾਂ 963 ਨੇ ਧੱਕ ਪਾਈ ਆ ਤੇ ਹੁਣ 969, ਹਨਾ?
969 ਆ ਜੀ। ਸਵਰਾਜ ਵਾਲਾ। ਹਾਂ।
ਇਹ ਕਿੰਨਾ ਮਾਡਲ ਹੈ?
21 ਮਾਡਲ ਆ ਜੀ ਇਹ।
2021 ਮਾਡਲ।
ਹਾਂਜੀ।
ਇਹ ਕਿੰਨੇ ਘੰਟੇ ਚੱਲਿਆ ਹੋਊ?
ਇਹ 800 ਦੇ ਲਗਭਗ ਚੱਲਿਆ ਹੋਇਆ।
800 ਦੇ ਲਗਭਗ। ਓਕੇ, ਤੇ ਨੰਬਰ ਪੰਜਾਬ ਦੇ ਹੋਊ ਇਹਦਾ ਵੀ, ਹਨਾ?
ਨੰਬਰ ਪੰਜਾਬ।
First party.
ਹਾਂਜੀ।
ਓਕੇ, ਤੇ ਜੇ ਇਹਦੇ ਰੇਟ ਦੀ ਗੱਲ ਕਰੀ, ਕਿੰਨੇ ਦਾ ਦੇ ਦਈਏ?
7,98,000 ਰੁਪਏ ਦਾ ਮੁੱਲ ਕਰਦੇ ਆ।
7,98,000 ਤਾਂ ਹੈਗਾ ਮੁੱਲ, ਤੇ ਆਪਾਂ ਦੇ ਕਿੰਨੇ ਦਾ ਦਵਾਂਗੇ?
ਇਹ ਜਮਾ ਜਾਇਜ਼ 80,000 ਰੁਪਏ ਦੇਵਾਂਗੇ, 7 ਲੱਖ।
7,80,000 ਦਾ। ਲੈ ਮਿੱਤਰੋ, 7,80,000 ਦੇ ਵਿੱਚ ਮਾਲਕ ਬਣ ਸਕਦੇ ਹੋ। ਤੇ ਧਰਮੇ ਪਿੱਛੋਂ ਵੀ ਕੰਡੀਸ਼ਨ ਤੇ ਦਿਖਾ ਦੀ ਸਾਰੇ ਟਰੈਕਟਰਾਂ ਦੀ ਸੱਜਣੋ।
ਫੈਮਿਲੀ ਸੱਤ ਛਤਰੀ ਲੱਗੀ ਹੋਈ ਆ ਪੂਰੀ ਵਧੀਆ ਜਮਾ ਨਵੀਂ।
ਹਾਂ, ਛਾਤਰੀ ਚੰਗੀ ਲੱਗੀ ਹੋਈ ਹੈ ਵੀ ਬਹੁਤ ਸੋਹਣੀ ਕੰਡੀਸ਼ਨ ਦੇ ਟਰੈਕਟਰ ਨੇ ਸੱਜਣੋ, ਸਾਰੀ ਪੰਜਾਬ ਨੰਬਰ ਨੇ। ਤੁਹਾਨੂੰ ਪਿੱਛੋਂ ਵੀ ਸਾਰਿਆਂ ਦੀ ਕੰਡੀਸ਼ਨ ਦਿਖਾ ਦਿੰਨੇ ਆ। ਇਹ ਹੈਗਾ 969 ਤੇ ਆ ਖੜਾ ਫਾਰਮ ਟਰੈਕ 6055, ਹਨਾ ਜੀ?
ਹਾਂਜੀ।
ਤੇ ਲੈ ਮਿੱਤਰੋ, ਬੜੇ ਸੋਹਣੇ ਸੋਹਣੇ ਟਰੈਕਟਰ ਹੁੰਦੇ ਆ ਇਸ ਭਰਾ ਲਵੇ। ਜਿਹੜੇ ਵੀ ਭਰਾ ਨੇ ਜਿਹੜਾ ਵੀ ਟਰੈਕਟਰ ਲੈਣਾ ਤਾਂ ਸੋਮਵਾਰ ਨੂੰ ਬਾਈ ਉਰੀ ਹੁੰਦੇ ਨੇ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ, ਤੇ ਕੱਲ ਨੂੰ ਮਿਲਣਗੇ ਹੰਡਿਆਏ ਬਾਬਾ ਟਰੈਕਟਰ ਸੇਲ ਪਰਚੇਜ ਦੇ ਨਾਮ ਤੇ ਸੱਜਣੋ ਬਾਈ ਉਰਾਂ ਦਾ ਸ਼ੋਰੂਮ ਹੈ।
ਹਾਂਜੀ, ਸਟੈਂਡ ਤੇ।
ਗੱਲ ਹੋਰ ਵੀ ਦੱਸ ਦਿੰਨੇ ਆ, ਜੇ ਕਿਸੇ ਭਰਾ ਨੂੰ ਟਰੈਕਟਰ ਕਿਰਾਏ ਤੇ ਜ਼ਰੂਰਤ ਹੈ ਤਾਂ ਬਾਈ ਉਰੀ ਕਿਰਾਏ ਤੇ ਵੀ ਟਰੈਕਟਰ ਦੇ ਦਿੰਦੇ ਆ। ਸੰਪਰਕ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਕਰ ਦਿਓ ਵੀਡੀਓ ਸ਼ੇਅਰ ਜੀ, ਮਿਹਰਬਾਨੀ, ਧੰਨਵਾਦ।